ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਨੂੰ ਲਗਾਤਾਰ ਸਤਲੁਜ ਦੀ ਮਾਰ ਜਿਹੜੀ ਆ ਉਹ ਪਈ ਹੋਈ ਆ, ਤਾਂ ਦੂਰੋਂ ਦੂਰੋਂ ਲੋਕ ਆ ਕੇ ਹੜ੍ਹ ਪੀੜਤਾਂ ਦੀ ਬਾਂਹ ਜਿਹੜੀ ਆ ਉਹ ਫੜ ਰਹੇ ਆ। ਇਸ ਵੇਲੇ ਸਾਡੇ ਨਾਲ ਉਹ ਵੀਰ ਮੌਜੂਦ ਆ ਜਿਹੜੇ ਲੁਧਿਆਣੇ ਤੋਂ ਚੱਲ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਨਿਹਾਲੇ ਵਾਲੇ ਦੀਆਂ, ਜਿੱਥੇ ਵੀਰ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਆ। ਨੌਜਵਾਨ ਆ, ਤਾਂ ਗੱਲਬਾਤ ਕਰ ਲੈਂਦੇ ਆ ਕਿ ਕਿਹੜਾ ਕਿਹੜਾ ਰਾਸ਼ਨ ਜਾਂ ਪਸ਼ੂਆਂ ਲਈ ਚਾਰਾ ਲੈ ਕੇ ਪਹੁੰਚਿਆ। ਵੀਰ, ਨਾਮ ਕੀ ਆ ਤੁਹਾਡਾ?
ਵੀਰ ਜੀ, ਮੇਰਾ ਨਾਮ ਅਮਨਦੀਪ ਸਿੰਘ ਆ।
ਅਮਨ ਜੀ, ਅਹ ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਆਲਮਗੀਰ ਹੈ ਜੀ ਸਾਡਾ।
ਆਲਮਗੀਰ।
ਹਾਂਜੀ।
ਤਾਂ ਹੜ੍ਹ ਪੀੜਤਾਂ ਦੀ ਮਦਦ ਲਈ ਆਏ ਹੋ ਅੱਗੇ, ਕੀ ਕੀ ਲਿਆਂਦਾ ਗਿਆ ਹੈ?
ਸਾਡੇ ਕੋਲ ਢਾਈ ਸੌ ਬੋਰੀ ਤਾਂ ਚੋਕਰ ਤੇ ਫੀਡ ਦੀ ਹੈ ਜੀ, ਤੇ ਸੌ ਕੁਇੰਟਲ ਸਾਡੇ ਕੋਲ ਅਚਾਰ ਸੀ ਜੀ, ਤੇ ਇੱਕ ਟਰਾਲੀ ਰਾਸ਼ਨ ਦੀ ਸੀ ਸਾਡੇ ਕੋਲ, ਤੇ ਦੋ ਟਰਾਲੀਆਂ ਸਾਡੇ ਕੋਲ ਤੂੜੀ ਦੀਆਂ ਜੀ।
ਜੀ। ਹੂੰ। ਹੂੰ।
ਪੰਜ ਟਰਾਲੇ ਲੈ ਕੇ ਆਏ ਸੀ ਪਿੰਡੋਂ ਨਗਰ ਕਿੰਨੀ, ਸਾਰਾ ਇਕੱਠਾ ਹੋਇਆ ਮਾਲ ਸੀ, ਉਹ ਅਸੀਂ ਇੱਥੇ ਲੈ ਕੇ ਆਏ ਹਾਂ ਏਰੀਏ 'ਚ, ਤੇ ਉਹਨੂੰ ਅਸੀਂ ਹੁਣ ਪਿੰਡ ਪਿੰਡ ਜਾ ਕੇ ਵੰਡ ਰਹੇ ਹਾਂ।
ਹੂੰ। ਹੂੰ।
ਦੋ ਪਿੰਡ ਕਵਰ ਕਰ ਚੁੱਕੇ ਹਾਂ, ਦੋ ਕੁ ਪਿੰਡ ਹੋਰ ਰਹਿੰਦੇ ਨੇ, ਉਸ ਤੋਂ ਬਾਅਦ ਅਸੀਂ ਉਹਨਾਂ ਦੇ ਵਿੱਚ ਜਾ ਕੇ ਕਵਰ ਕਰਾਂਗੇ ਉਹਨਾਂ ਨੂੰ। ਤੇ
ਇਹ ਅ, ਪਿੰਡ ਵੱਲੋਂ ਕੀਤਾ ਗਿਆ ਜਾਂ ਨੌਜਵਾਨ ਪੀੜ੍ਹੀ ਨੇ ਆਪਣੇ ਵੱਲੋਂ ਕੀਤਾ?
ਜੀ, ਸਾਰੇ ਪਿੰਡ ਕੰਨੀ ਨੌਜਵਾਨ ਵੀ ਨੇ, ਨੌਜਵਾਨਾਂ ਨੇ ਉੱਠ ਕੇ ਹੰਬੜਾ ਮਾਰਿਆ, ਬਾਕੀ ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ, ਸਾਰਿਆਂ ਨੇ ਨਾਲ ਸਾਥ ਦਿੱਤਾ ਵਾ ਜਿੰਨਾ ਵੀ ਵੱਧ ਤੋਂ ਵੱਧ ਹੋਇਆ।
ਹੂੰ।
ਸਾਡੇ ਕੋਲ ਗਾਹਾਂ ਵਾਲੇ ਮਹੀਨੇ ਜੋ ਵੀ ਇੱਥੇ ਹੋਰ ਵੀ ਲੋੜ ਪਊਗੀ ਕਿਸੇ ਤਰ੍ਹਾਂ ਦੀ, ਉਹ ਵੀ ਅਸੀਂ ਸਾਡੇ ਕੋਲ ਫੰਡ ਪਿਆ ਵਾ, ਅਸੀਂ ਉਹ ਵੀ ਇੱਥੇ ਵਰਤ ਕੇ ਜਾਵਾਂਗੇ। ਜਿਸ ਤਰ੍ਹਾਂ ਵੀ ਸਾਨੂੰ ਠੀਕ ਲੱਗਿਆ ਅਸੀਂ ਉਵੇਂ ਵਰਤਾਂਗੇ, ਆਵਾਂਗੇ, ਗੇੜਾ ਮਾਰਾਂਗੇ, ਦੇਖਾਂਗੇ ਉਹਨੂੰ।
ਕੋਈ ਰੋਡ ਮੈਪ ਬਣਾਇਆ ਕਿ ਕਿੱਥੇ ਕਿੱਥੇ ਜਾਣਾ?
ਨਹੀਂ, ਪਹਿਲਾਂ ਤਾਂ ਆਹੀ ਦੋ ਪਿੰਡਾਂ ਦਾ ਸੀ ਇੱਧਰਲਾ ਜੀ, ਜਿਹੜੇ ਅੱਜ ਜਮੇ ਬਾਰਡਰ ਤੇ ਬੈਠੇ ਨੇ।
ਹੂੰ।
ਹੁਣ ਨਾਲ ਦੇ ਪਿੰਡ ਤਿੰਨ ਰਹਿੰਦੇ ਨੇ ਹੋਰ, ਉਹਨਾਂ ਨੂੰ ਕਵਰ ਕਰਦੇ ਆ ਜੀ ਆ ਕੇ।
ਹੂੰ। ਹੂੰ। ਦਿਮਾਗ ਮਨ ਚ ਕਿਵੇਂ ਆਇਆ ਕਿ ਹੜ੍ਹ ਪੀੜਤਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ?
ਜਦ ਕੋਈ ਵੀ ਬੰਦਾ ਨਾ ਘਰੇ ਬੈਠਾ ਜਾਂ ਕੋਈ ਵੀ ਆਪ ਆਪਾਂ ਸਹੀ ਜਗ੍ਹਾ ਤੇ ਬੈਠੇ ਹੋਈਏ, ਤੁਸੀਂ ਦੂਜੇ ਦਾ ਨੁਕਸਾਨ ਦੇਖਦੇ ਆ, ਆਪਾਂ ਤਾਂ ਨਹੀਂ ਦੇਖ ਹੁੰਦਾ।
ਹੂੰ। ਬਿਲਕੁਲ।
ਆਪਾਂ ਨੂੰ ਐ ਹੁੰਦਾ ਵੀ ਜਿੰਨਾ ਵੀ ਆਪਾਂ ਅਗਲੇ ਦੀ ਥੋੜੀ ਤੋਂ ਬਾਹਲੀ ਆਪਾਂ ਦੇਖੋ ਕ- ਪੂਰਾ ਤਾਂ ਨਹੀਂ ਕਰ ਸਕਦੇ ਹੈਗੇ, ਆਪਣਾ ਫਰਜ਼ ਹੁੰਦਾ ਵੀ ਚਲੋ ਜਿੰਨਾ ਵੀ ਆਪਾਂ ਤੋਂ ਹੁੰਦਾ ਆਪਾਂ ਉਨੀ ਕੁ ਤਾਂ ਹੈਲਪ ਕਰੀਏ, ਕੁਛ ਤਾਂ ਟਾਈਮ ਕਢਾਈਏ ਇਹਨਾਂ ਦਾ, ਗਾਹਾਂ ਤਾਂ ਇਹਨਾਂ ਨੇ ਆਪੇ ਕਰਨ ਲੱਗ ਜਾਣਾ ਵਾ।
ਹੂੰ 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 ਹੂੰ। ਹੂੰ ਹੂੰ ਹੂੰ।
ਇਹੀ ਹੁੰਦਾ ਵੀ ਰਲ ਮਿਲ ਕੇ ਜਿੰਨਾ ਵੀ ਅਗਲਾ ਟਾਈਮ ਨਿਕਲ ਆਉਂਦਾ ਵਾ ਆਪਾਂ ਕੱਢੀਏ ਵੱਧ ਤੋਂ ਵੱਧ।
ਹੂੰ। ਪਰ ਅ, ਦੇਖਣ ਚ ਆ ਰਿਹਾ ਕਿ ਕ- ਕਾਫੀ ਵੀਡੀਓ ਵੀ ਵਾਇਰਲ ਹੋਈਆਂ ਕਿ ਸਮਾਨ ਜਿਹੜਾ ਉਹ ਨਾ ਲਿਆਂਦਾ ਜਾਵੇ, ਜ਼ਿਆਦਾਤਰ ਹੁਣ ਲੋੜ ਜਿਹੜੀ ਆ ਉਹ ਜ਼ਿਆਦਾਤਰ ਡੀਜ਼ਲ ਦੀ ਪੈਣੀ ਆ ਜਾਂ ਖਾਦਾਂ ਦੀ ਪੈਣੀ ਅੱਗੇ ਜਾ ਕੇ, ਤਾਂ ਉਸ ਚੀਜ਼ ਨੂੰ ਵੀ ਮੱਦੇਨਜ਼ਰ ਰੱਖਿਆ ਗਿਆ।
ਵੀ ਜੀ, ਉਹਦੇ ਕਰਕੇ ਅਸੀਂ ਨਾ ਥੋੜ੍ਹਾ ਜਿਹਾ ਤਾਂ ਹੀ ਦਸ ਪੰਦਰਾਂ ਦਿਨ ਡਿਲੇ ਕਰਤਾ ਸੀ ਵੀ ਪਹਿਲਾਂ ਜਿਵੇਂ ਜ਼ਿਆਦਾ ਰਾਸ਼ਨ ਆਈ ਗਿਆ ਵਾ, ਤੇ ਹੁਣ ਅਸੀਂ ਉਹੀ ਪਾਣੀ ਉਤਰੇ ਤੇ ਅਸੀਂ ਉਸ ਹਿਸਾਬ ਨਾਲ ਆਏ ਆ ਵੀ ਬੰਦੇ ਹਰ ਇੱਕ ਆਪਦੇ ਘਰੇ ਵਾਪਸੀ ਕਰ ਗਏ ਨੇ, ਵੀ ਘਰ ਤੱਕ ਸਮਾਨ ਸਹੀ ਉੱਪੜਦਾ ਹੋਵੇ, ਚਲੋ ਅਗਲੇ ਦੇ ਵੀ ਮਹੀਨਾ ਦੋ ਮਹੀਨੇ ਜੋ ਵੀ ਟਾਈਮ ਨਿਕਲੇ ਵੱਧ ਤੋਂ ਵੱਧ, ਅਸੀਂ ਵੀ ਤਾਂ ਹੀ ਉਸ ਹਿਸਾਬ ਦੇ ਨਾਲ ਪਲਾਨ ਬਣਾ ਕੇ ਹੀ ਤੁਰੇ ਸੀ।
ਹੂੰ। ਹੂੰ। ਹੂੰ।
ਬਾਕੀ ਜੋ ਹੁੰਦਾ ਦੇਖਦੇ ਹਾਂ ਗਾਹਾਂ ਵੀ ਜਿੰਨੀ ਵੀ ਹੈਲਪ ਹੋਰ ਕਰੀ ਕਰਾਂਗੇ।
ਹੂੰ।
ਅਚਾਰ ਤੇ।
ਤਾਂ ਸਾਡੇ ਨਾਲ ਅ, ਹੋਰ ਵੀ ਨੌਜਵਾਨ ਮੌਜੂਦ ਆ। ਨੌਜਵਾਨ ਉਹ ਟਰੈਕਟਰ ਲੈ ਕੇ ਇੱਥੇ ਪਹੁੰਚੇ ਹੋ। ਟਰੈਕਟਰਾਂ ਦੇ ਕਈ ਵਾਰ ਤੰਜ ਕੱਸੇ ਜਾਂਦੇ ਸੀਗੇ, ਇਹਨਾਂ ਦੇ ਚਲਾਨ ਕੱਟੇ ਜਾਂਦੇ ਸੀਗੇ ਜਾਂ ਪੰਜਾਬ ਦੀ ਨੌਜਵਾਨੀ ਨੂੰ ਨਸ਼ੇੜੀ ਕਿਹਾ ਜਾਂਦਾ ਸੀਗਾ, ਤੇ ਅੱਜ ਉਹੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਅ, ਵੱਧ ਚੜ੍ਹ ਕੇ ਅੱਗੇ ਹੜ੍ਹ ਪੀੜਤਾਂ ਦੀ ਮਦਦ ਜਿਹੜੀ ਆ ਉਹ ਕਰ ਰਹੀ ਆ।
ਦੇਖੋ ਜੀ, ਪੰਜਾਬ ਨੂੰ ਤਾਂ ਸ਼ੁਰੂ ਤੋਂ ਹੀ ਬਦਨਾਮ ਕੀਤਾ ਜਾ ਰਿਹਾ।
ਹੂੰ।
ਕੋਈ ਨਸ਼ੇੜੀ ਕਹਿੰਦਾ, ਕੋਈ ਉੜਤਾ ਪੰਜਾਬ, ਤੁਹਾਨੂੰ ਪਤਾ ਹੀ ਆ, ਫਿਲਮਾਂ ਤੱਕ ਬਣ ਗਈਆਂ ਜੀ। ਤੁਸੀਂ ਦੇਖ ਲਓ ਹੁਣ ਇੱਥੇ ਕੋਈ ਨੌਜਵਾਨ ਤੁਸੀਂ ਦੇਖਿਆ ਹੋ ਕੋਈ ਨਸ਼ਾ ਕਰਦਾ? ਕੋਈ ਨਸ਼ੇ ਵਾਲਾ ਇਹਨਾਂ ਦੇ ਚਿਹਰੇ ਲੱਗਦੇ ਆ ਜੀ?
ਹੂੰ।
ਛੇ ਛੇ ਫੁੱਟ ਦੇ ਮੁੰਡੇ ਆ ਸਾਰੇ।
ਹੂੰ।
ਇਹ ਤਾਂ ਜੀ ਬਦਨਾਮ ਕਰਨਾ ਜਿੰਨਾ ਮਰਜ਼ੀ ਕਰੀ ਚਲੋ, ਪਰ ਪੰਜਾਬ ਨੇ ਖੜਾ ਹੀ ਰਹਿਣਾ, ਕੋਈ ਨਹੀਂ ਸਿੱਟਣ ਵਾਲਾ ਜਿੰਮਿਆ।
ਹੂੰ। ਮਨ ਚ ਕਿਵੇਂ ਆਇਆ ਕਿ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ? ਖਾਸ ਕਰ ਜਿੰਨੇ ਵੀ ਦੇਖ ਰਹੇ ਹਾਂ ਅਸੀਂ, ਤੁਸੀਂ ਨੌਜਵਾਨ ਹੀ ਹੋ, ਕੋਈ ਬਜ਼ੁਰਗ ਨਹੀਂ ਨਜ਼ਰ ਆ ਰਿਹਾ।
ਨਹੀਂ, ਬਜ਼ੁਰਗ ਹੈ ਜੀ। ਜਿਹੜੀ ਮਨ ਚ ਆਉਣ ਦੀ ਗੱਲ ਹੈ ਜੀ, ਅਸੀਂ ਗੁਰੂ ਸਾਹਿਬ ਦੀ ਨਗਰੀ ਤੋਂ ਆ, ਪਿੰਡ ਆਲਮਗੀਰ, ਤੇ ਇਹਦਾ ਅਸੀਂ ਦੋ ਹਜ਼ਾਰ ਉੱਨੀ ਚ ਵੀ ਜਦੋਂ ਹੜ੍ਹ ਆਏ ਸੀ, ਜਦ ਵੀ ਪਾਣੀ ਆਇਆ ਸੀ ਪਿੰਡਾਂ 'ਚ, ਤੇਈ ਚ ਵੀ, ਜਾਣੀ ਜਿੰਨਾ ਕੁ ਵੀ ਸਾਡੇ ਪਿੰਡ ਵੱਲੋਂ ਸਹਿਯੋਗ ਹੁੰਦਾ ਤਿਲ ਫੁੱਲ ਲੈ ਕੇ ਪਹੁੰਚੀਦਾ ਜੀ।
ਹੂੰ। ਹੂੰ। ਹੂੰ।
ਜਿੰਨੇ ਕੁ ਵੀ ਅਸੀਂ ਕਿਸੇ ਦੀ ਮਦਦ ਕਰ ਸਕੀਏ, ਕਿਸੇ ਦੇ ਕੰਮ ਆ ਸਕੀਏ, ਉਨੇ ਜੋਗਾ ਅਸੀਂ ਆਪਦਾ ਪਿੰਡ ਵੱਲੋਂ ਸਹਿਯੋਗ ਦਿੰਦੇ ਹਾਂ।
ਹੂੰ। ਹੂੰ।
ਇਹ ਮੁਸੀਬਤ ਤਾਂ ਜੀ ਕਿਸੇ ਤੇ ਵੀ ਆ ਸਕਦੀ ਹੈ।
ਬਿਲਕੁਲ।
ਆਪਾਂ ਜਿੰਨਾਂ ਦੀ ਆਪਦੇ ਭਾਈਆਂ ਨਾਲ ਨਹੀਂ ਖੜ ਸਕਦੇ, ਫਿਰ ਤਾਂ ਜੀ ਆਪਾਂ ਤਾਂ ਪੰਜਾਬੀ ਤਾਂ ਹੋਰ ਸਟੇਟਾਂ 'ਚ ਜਾ ਕੇ ਲੰਗਰ ਲਾਉਂਦੇ, ਬਾਹਰ ਦੇਖੋ ਸੀਰੀਆ ਤੱਕ ਲਾਤੇ ਆ।
ਹੂੰ।
ਇਹ ਤਾਂ ਪੰਜਾਬ ਨਾਲ ਤਾਂ ਕੋਈ ਇਦਾਂ ਦੀ ਗੱਲ ਹੈ ਹੀ ਨਹੀਂ। ਇਹ ਪੰਜਾਬ ਨੂੰ ਸਿੱਟਣ ਦੀਆਂ ਬਥੇਰੇ ਲੋਕ ਹੈਗੇ ਆ। ਹੁਣ ਦੇਖੋ ਤੁਸੀਂ, ਉਹ ਵੀਡੀਓ ਵਾਇਰਲ ਹੋ ਰਹੀਆਂ ਨੇ, ਕੋਈ ਕਹਿੰਦਾ ਪੰਜਾਬ ਨੂੰ ਇੱਕਦਮ ਡੋਬ ਦੋ, ਇਹ ਉਹ ਸੁਣ ਰਹੇ ਹਾਂ ਆਪਾਂ, ਪਰ ਜੀ ਗੁਰੂਆਂ ਦੀ ਮਿਹਰ ਆ, ਗੁਰੂਆਂ ਦੀ ਧਰਤੀ ਹੈ, ਕੁਝ ਨਹੀਂ ਹੁੰਦਾ।
ਹੂੰ ਹੂੰ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਹਿੰਦੇ?
ਉਹਨਾਂ ਕੋਈ ਗਰਾਊਂਡ ਤੇ ਆ ਕੇ ਦੇਖੋ ਨਾ ਜੀ।
ਹੂੰ।
ਫਿਲਮਾਂ 'ਚ ਤਾਂ ਬਹੁਤ ਕੁਝ ਬਣੀ ਜਾਂਦਾ, ਇਸੇ ਗਰਾਊਂਡ ਲੈਵਲ ਤੇ ਆਓ, ਨਾਲ ਖੜੋ।
ਹੂੰ।
ਹੁਣ ਆਹ ਕੁਆਂਟਲ ਕੁਆਂਟਲ ਦੀਆਂ ਗੱਠਾਂ ਨੇ, ਮੁੰਡੇ ਕੱਲੇ ਕੱਲੇ ਚੱਕ ਲੈਂਦੇ ਆ।
ਹੂੰ।
ਆ ਦੇਖ, ਤੁਸੀਂ ਦੇਖਿਆ ਹੀ ਆ ਹੁਣ ਤੁਸੀਂ ਉਹ ਟਰਾਲੀਆਂ ਚੋਂ ਕੱਲਾ ਕੱਲਾ ਜਾਣਾ, ਕੁਆਂਟਲ ਕੁਆਂਟਲ ਦੀ ਗੱਠ ਆ ਲੱਦੀਆਂ ਵੀ ਇਹਨਾਂ ਨੇ ਆ, ਹੁਣ ਲਾਉਣੀਆਂ ਵੀ ਇੱਥੇ ਇਹਨਾਂ ਨੇ ਆ। ਕੁਆਂਟਲ ਦੀ ਗੱਠ ਕੋਈ ਚੱਕ ਕੇ ਦਿਖਾ ਦੇਵੇ, ਜਿਹੜੇ ਕਹਿੰਦੇ ਆ, ਜਿਹੜੇ ਫਿਲਮਾਂ ਵੀ ਬਣਾਉਂਦੇ ਆ, ਚੱਕੋ ਉਹਨਾਂ ਨੂੰ ਕਿਹਾ ਬਰਾਬਰ ਖੜੋ, ਫਿਰ ਲੱਗੂ ਪਤਾ।
ਤਾਂ ਬਿਲਕੁਲ ਇਹ ਸੀ ਉਹ ਨੌਜਵਾਨ ਜਿਹੜੇ ਅ, ਲੁਧਿਆਣਾ ਦੇ ਪਿੰਡ ਆਲਮਗੀਰ ਤੋਂ ਅ, ਫਿਰੋਜ਼ਪੁਰ ਪਹੁੰਚੇ ਆ ਤੇ ਇੱਥੇ ਰਾਸ਼ਨ ਜਿਹੜਾ ਲਿਆਂਦਾ ਗਿਆ, ਪਸ਼ੂਆਂ ਲਈ ਚਾਰੇ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਗਿਆ ਤੇ ਪਿੰਡ-ਪਿੰਡ ਜਾ ਕੇ ਇਹਨਾਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਣੀ ਹੈ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।